ਘੁਮਾਣ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਇੱਕ ਔਰਤ ਨੂੰ ਚਾਰ ਸੌ ਸੱਠ ਗ੍ਰਾਮ ਹੈਰੋਇਨ ਸਮੇਤ ਵੀਹ ਹਜ਼ਾਰ ਰੁਪਏ ਡਰੱਗ ਮਨੀ ਸਮੇਤ ਕਾਬੂ ਕੀਤਾ ਗਿਆ। ਇਸ ਸਬੰਧ ਵਿੱਚ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਡੀਐਸਪੀ ਸ੍ਰੀ ਹਰਗੋਬਿੰਦਪੁਰ ਸਾਹਿਬ ਰਜੇਸ਼ ਕੱਕਰ ਨੇ ਦੱਸਿਆ ਕਿ ਮਾਨਯੋਗ ਸ੍ਰੀ ਸੁਹੇਲ ਕਾਸਿਮ ਮੀਰ ਆਈਪੀਐਸ, ਸੀਨੀਅਰ ਪੁਲਿਸ ਕਪਤਾਨ ਬਟਾਲਾ, ਗੁਰਪ੍ਰਤਾਪ ਸਿੰਘ ਸਹੋਤਾ ਐਸਪੀ ਦੀਆਂ ਹਦਾਇਤਾਂ ਅਨੁਸਾਰ ਭੈੜੇ ਅਨਸਰਾਂ ਅਤੇ ਨਸ਼ੇ ਦੇ ਖਿਲਾਫ ਸਮਗਲਰਾਂ ਦੇ ਖਿਲਾਫ ਕੀਤੀ ਗਈ ਕਾਰਵਾਈ ਅਨੁਸਾਰ ਥਾਣਾ ਘੁਮਾਣ ਦੇ ਮੁਖੀ ਐਸਐਚਓ ਬਿਕਰਮਜੀਤ ਸਿੰਘ ਵੱਲੋਂ ਸਮੇਤ ਸੀਆਈਏ ਸਟਾਫ ਬਟਾਲਾ ਦੇ ਕਰਮਚਾਰੀ ਗਸ਼ਤ ਦੇ ਸਬੰਧ ਵਿੱਚ ਪਿੰਡ ਭੋਮਾ ਗਏ ਸਨ, ਜਿੱਥੇ ਇੱਕ ਔਰਤ ਪਵਨਦੀਪ ਕੌਰ ਪਤਨੀ ਅੰਮ੍ਰਿਤਪਾਲ ਸਿੰਘ ਵਾਸੀ ਭੋਮਾ ਪਾਸੋਂ ਚਾਰ ਸੌ ਸੱਠ ਗ੍ਰਾਮ ਹੈਰੋਇਨ ਅਤੇ ਇੱਕ ਕੰਪਿਊਟਰ ਕੰਡਾ ਤੇ ਵੀਹ ਹਜ਼ਾਰ ਰੁਪਏ ਭਾਰਤੀ ਕਰੰਸੀ ਡਰੱਗ ਮਨੀ ਸਮੇਤ ਕਾਬੂ ਕਰ ਲਿਆ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਪੰਜਾਬ ਸਰਕਾਰ ਵੱਲੋਂ, ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ, ਤੁਹਾਡੇ ਡੀਜੀਪੀ ਸਾਹਿਬ ਵੱਲੋਂ ਚਲਾਇਆ ਗਿਆ ਨਸ਼ਿਆਂ ਵਿਰੁੱਧ ਯੁੱਧ ਨੂੰ ਉਸ ਸਮੇਂ ਬੜਾ ਵੱਡਾ ਹੁਲਾਰਾ ਮਿਲਿਆ, ਜਦੋਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੁਹੇਲ ਮੀਰ ਸਾਹਿਬ ਦੀ ਦਿਸ਼ਾ ਨਿਰਦੇਸ਼ ਤੇ ਸਾਡੇ S D S P S P D ਸਾਹਿਬ ਦੀ ਸੋਹਤਾ ਸਾਹਿਬ ਦੀ ਜਿਹੜੀ ਸਾਡੀ ਡਾਇਰੈਕਸ਼ਨਸ ਤੇ ਹਨ ਥਾਣਾ ਘੁਮਾਣ ਦੀ ਪੁਲਿਸ ਨੂੰ ਉਸ ਵੇਲੇ ਭਾਰੀ ਸਫਲਤਾ ਹੋਈ, ਜਦੋਂ ਉਹਨਾਂ ਨੇ ਇੱਕ ਭੋਮਾ ਦੀ ਇੱਕ ਔਰਤ ਨੂੰ ਚਾਰ ਸੌ ਸੱਠ ਗ੍ਰਾਮ ਦੇ ਨਾਲ ਚਾਰ ਸੌ ਗ੍ਰਾਮ ਹੈਰੋਇਨ ਦੇ ਨਾਲ ਗ੍ਰਿਫਤਾਰ ਕੀਤਾ, ਜਿਸ ਇਹ ਲੇਡੀ ਦਾ ਨਾਮ ਪਵਨਦੀਪ ਕੌਰ ਹੈ ਤੇ ਜਿਹੜੀ ਕੋਈ ਬਰਾਮਦ ਹੈਰੋਇਨ ਹੋਈ ਹੈ, ਉਹਦੇ ਨਾਲ ਨਾਲ ਇਹਦੇ ਕੋਲ ਇੱਕ ਇਹ ਕੰਡਾ ਜਿਹਨੂੰ ਜਿਹਨੂੰ ਉਹ ਤੋਲ ਕੇ ਵੇਚਦੀ ਸੀ ਤੇ ਨਾਲ ਡਰੱਗ ਮਨੀ ਵੀਹ ਹਜ਼ਾਰ ਰੁਪਈਆ ਬਰਾਮਦ ਹੋਈ ਹੈ। ਇਸ ਦੱਸਣਯੋਗ ਹੈ ਕਿ ਜਿੱਥੋਂ ਇਹ ਲੈਂਦੀ ਸੀ, ਉਦੋਂ ਵੀ ਉਹ ਵੀ ਪਰਚੇ 'ਚ ਬੰਦਾ ਇਨਵੋਲਵ ਹੈ। ਜਿਹੜਾ ਇਹਦਾ ਜਿਹੜਾ ਇਹਦਾ ਪਤੀ ਹੈ, ਜਿਹੜਾ ਅੰਮ੍ਰਿਤਪਾਲ ਕੌਰ, ਜਿਹਤੇ ਆਲਰੇਡੀ ਸੱਤ ਪਰਚੇ ਨੇ, ਉਹ ਤੋਂ ਇਸ ਟਾਈਮ ਉਹ ਜੇਲ੍ਹ ਵਿੱਚ ਬੰਦ ਹੈ ਲੁਧਿਆਣੇ, ਉਹ ਵੀ ਇਸੇ ਮਾਮਲੇ ਵਿੱਚ ਇਹਦੇ ਨਾਲ ਹੀ ਇਨਵੋਲਵ ਹੈ, ਜਿਹਨੂੰ ਵੀ ਪਰਚੇ ਨਾਲ ਰੱਖ ਕੇ ਉਸ ਉਸ ਨੂੰ ਵੀ ਹੀ ਰਿਮਾਂਡ ਤੇ ਲਿਆ ਕੇ ਕੋਸ਼ਿਸ਼ ਕਰਾਂਗੇ। ਜਿਸ ਤਰ੍ਹਾਂ ਤਰ੍ਹਾਂ ਹੋਰ ਖੁਲਾਸੇ ਹੋਣਗੇ ਤਾਂ ਸ਼ੇਅਰ ਕਰਾਂਗੇ।
ਸਰ, ਇਹਦੇ ਪਤੀ ਤੇ ਕਿਹੜੇ ਕਿਹੜੇ ਪਰਚੇ ਦਰਜ ਹੈ ਜੀ, ਐਨਡੀਪੀਐਸ ਦੇ ਜਾਂ ਹੋਰ ਵੀ?
ਇਹਦੇ ਨਾਲ ਇਹਦੇ ਤੇ ਤਿੰਨ ਸੌ ਦੋ ਦੇ ਜਾਂ ਹੋਰ ਵੈਰੀਅਸ ਜਿਹੜੀਆਂ ਹੈਗੀਆਂ ਸੈਕਸ਼ਨਸ ਜਿਹੜੀਆਂ, ਉਹਦੇ ਪਰਚੇ ਦਸ ਰਜਿਸਟਰ ਨੇ। ਤੇ ਇਹਦੇ ਜਿਹੜੀ ਲੇਡੀ ਹੈ, ਇਹਦਾ ਅਸੀਂ ਰਿਮਾਂਡ ਲੈ ਰਹੇ ਹਾਂ। ਦੋ ਦਿਨ ਦਾ ਰਿਮਾਂਡ ਅਸੀਂ ਸਾਨੂੰ ਮਿਲਿਆ ਜੋ ਦੱਸਿਆ ਸਾਹਿਬ ਨੇ। ਇਸੇ ਦੌਰਾਨ ਦਾ ਅਸੀਂ ਹੋਰ ਵੈਰੀਅਸ ਜਿਹੜੀ ਬਰੀਕ ਦੀ ਕੋਸ਼ਿਸ਼ ਕਰਾਂਗੇ, ਜਿਸ ਤਰ੍ਹਾਂ ਖੁਲਾਸੇ ਹੋਣਗੇ ਤੁਹਾਨੂੰ ਸ਼ੇਅਰ ਕਰਾਂਗੇ।
ਸਰ, ਇਹਦੇ 'ਚ ਇਹ ਔਰਤ ਇਕੱਲੀ ਕੰਮ ਕਰਦੀ ਸੀ ਕਿ ਜਾਂ ਇਹਦੇ ਨਾਲ ਹੋਰ ਵੀ ਕੋਈ ਸਾਥੀ ਸੀ ਜਿਹੜਾ ਕੰਮ ਕਰਦਾ ਨਾਲ?
ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਕਿ ਇਹਦਾ ਸਾਥੀ ਸੀ ਲਵਪ੍ਰੀਤ, ਉਹ ਵੀ ਨਾਲ ਇਨਵੋਲਵ ਸੀ, ਉਹ ਵੀ ਪਰਚੇ ਦੇ ਨਾਲ ਸ਼ਾਮਲ ਹੈ। ਇਹਦਾ ਪਤੀ ਜਿਹੜਾ ਜਿਹਾ ਉਹ ਵੀ ਉਹਦੀ ਵੀ ਸ਼ਮੂਲੀਅਤ ਸਾਹਮਣੇ ਆਈ ਹੈ, ਉਹ ਵੀ ਪਰਚੇ ਉਹ ਵੀ ਪਰਚੇ 'ਚ ਸ਼ਾਮਲ ਹੈ।
ਇਹ ਕਿੱਥੋਂ ਫੜਿਆ ਜੀ ਇਹਨੂੰ?
ਇਸ ਲੇਡੀ ਨੂੰ ਅਸੀਂ ਇਹਦੇ ਘਰ ਦੇ ਬਾਹਰੋਂ ਹੀ ਪਿੰਡ ਭੋਮੇ ਦੇ ਤੋਂ ਹੀ ਗ੍ਰਿਫਤਾਰ ਕੀਤਾ।